ਇੰਨੇ ਐਮਰਜੈਂਸੀ 'ਚ ਪੇਸ਼ੈਂਟ ਆ ਰਹੇ ਨੇ, ਪੰਜਾਬ ਪੁਲਿਸ ਨਾਕਾ ਲਾ ਕੇ ਤੇ ਇਹਨਾਂ ਮਰੀਜ਼ਾਂ ਨੂੰ ਤੰਗ ਕਰ ਰਹੀ ਹੈ ਇੱਥੇ ਮੂਹਰੇ। ਜਾਂ ਤਾਂ ਤੁਸੀਂ ਮੰਨੋ ਕਿ ਉਹਨਾਂ ਨੂੰ ਅਗਵਾ ਕਰਕੇ ਰੱਖਿਆ ਉਹਨਾਂ ਨੂੰ, ਇਹ ਕੋਈ ਇਲਾਜ ਥੋੜੀ ਹੋ ਰਿਹਾ ਯਾਰ। ਜੇ ਕੋਈ ਇਲਾਜ ਹੋ ਰਿਹਾ ਤਾਂ ਫੇਰ ਫੇਰ ਤਾਂ ਸਾਨੂੰ ਮਿਲ ਦਿੱਤਾ ਜਾਵੇ, ਸਾਨੂੰ ਉਹਨਾਂ ਦਾ ਹਾਲ ਚਾਲ ਪੁੱਛਣ ਦਾ। ਐਮਰਜੈਂਸੀ ਦਾ ਐਮਰਜੈਂਸੀ ਫਿਰ ਤੁਸੀਂ ਦੇਖੋ ਨਾ, ਫਿਰ ਤੁਸੀਂ ਕਾਹਤੋਂ ਤੁਸੀਂ ਫਿਰ ਆਗੂਆਂ ਨੂੰ ਮਤਲਬ ਤੁਸੀਂ ਜਿਹੜਾ ਹੈਗੇ ਆ। ਹਾਂ, ਉਹਨੇ ਕੋਈ ਦਿੱਕਤ ਨਹੀਂ ਹੈਗੀ। ਸਟਰੈਂਥ ਨਾਲ ਆਏ ਹੋਈਏ ਅਸੀਂ, ਦੋ ਮਿੰਟ, ਅਸੀਂ ਸਟਰੈਂਥ ਨਾਲ ਆਏ ਆ, ਅਸੀਂ ਸਿਰਫ ਆਗੂ ਨੂੰ ਮਿਲਣ ਆਏ ਆ।
ਫਿਰ ਜਿਹਨੇ ਬਿਠਾਇਆ ਉਹ
ਤਿੰਨ ਬੰਦੇ ਅਸੀਂ ਅਸੀਂ ਮਿਲਣ ਆਏ ਆ, ਸਿਰਫ ਅਸੀਂ ਆਗੂ ਦੀ ਖਬਰ ਲੈਣ ਆਏ ਆ।
ਨਹੀਂ ਯਾਰ।
ਹੱਦ ਹੋ ਗਈ ਯਾਰ। ਇਹਨਾਂ ਨੇ ਤੁਸੀਂ ਪੰਜਾਬ ਸਰਕਾਰ ਮੁਰਦਾਬਾਦ, ਜ਼ਿਲ੍ਹਾ ਪੰਜਾਬ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਡੱਲੇਵਾਲ ਨੂੰ ਅਗਵਾ ਕਰਨ ਵਾਲਾ ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਜਿੱਥੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਕਿਸਾਨ ਮੋਰਚੇ ਤੋਂ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਜਿਹੜਾ ਕੀ ਹੈ ਤਿੰਨ ਦਿਨ ਪਹਿਲਾਂ ਉਹ ਜਿਹੜਾ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ ਸੀਗਾ ਤੇ ਡੀਐਮਸੀ ਵਿੱਚ ਜਿਹੜਾ ਕੀ ਹੈ ਐਡਮਿਟ ਕਰ ਦਿੱਤਾ ਗਿਆ ਸੀਗਾ, ਤੇ ਉਸੇ ਦੇ ਚੱਲਦੇ ਹੋਏ ਅੱਜ ਜਿਹੜੇ ਨੇ ਸੁਖਦੇਵ ਸਿੰਘ ਜੀ ਉਹਨਾਂ ਨੂੰ ਮਿਲਣ ਵਾਸਤੇ ਆਏ ਨੇ, ਪਰ ਜਿਹੜਾ ਕੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ, ਜਿਹੜੀ ਉਹਨਾਂ ਤੇ ਅ, ਰੋਕ ਲਗਾ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਦੇਵ ਸਿੰਘ ਭੋਜਰਾਜ, ਸੂਬਾ ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ, ਮੈਂਬਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿ ਸਾਡੇ ਗਰੁੱਪ ਲੀਡਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇਹਨਾਂ ਨੇ ਅੱਜ ਤੀਸਰਾ ਦਿਨ ਹੋ ਗਿਆ ਗੈਰ ਸੰਵਿਧਾਨਕ ਢੰਗ ਦੇ ਨਾਲ ਖਨੌਰੀ ਮੋਰਚੇ ਤੋਂ ਅਗਵਾ ਕਰਕੇ ਇੱਥੇ ਲਿਆ ਕੇ ਰੱਖਿਆ। ਮੈਂ ਲਫ਼ਜ਼ ਅਗਵਾ ਕਰਕੇ ਰੱਖਿਆ ਇਸ ਕਰਕੇ ਵਰਤ ਰਿਹਾ ਕਿ ਅਸੀਂ ਮਿਲਣ ਵਾਸਤੇ ਆਏ ਹਾਂ ਤੇ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ। ਸੋ ਇਸ ਕਰਕੇ ਜੇਕਰ ਉਹਨਾਂ ਦਾ ਇਲਾਜ ਕਰਨ ਵਾਸਤੇ ਲੈ ਕੇ ਆਏ ਹੋਣ ਤਾਂ ਫਿਰ ਵੀ ਪਰਿਵਾਰਕ ਮੈਂਬਰਾਂ ਨੂੰ ਮਿਲਣ ਦੀ ਕੋਈ ਮਨਾਹੀ ਨਹੀਂ, ਅਸੀਂ ਵੀ ਪਰਿਵਾਰਕ ਮੈਂਬਰ ਹਾਂ। ਤੇ ਜੇਕਰ ਉਹਨਾਂ ਨੂੰ ਹਸਪੀਟਲ ਨੂੰ ਜੇਲ੍ਹ ਦੇ ਵਿੱਚ ਕਨਵਰਟ ਕਰਕੇ ਰੱਖਿਆ ਹੋਵੇ ਤੇ ਫਿਰ ਜੇਲ੍ਹ ਦੇ ਵਿੱਚ ਵੀ ਮਿਲਣ ਦੀ ਕਿਸੇ ਨੂੰ ਕੋਈ ਮਨਾਹੀ ਨਹੀਂ ਹੁੰਦੀ। ਸੋ ਉਹਨਾਂ ਨੂੰ ਚਾਰ ਜ਼ਿਲ੍ਹਿਆਂ ਦੀ ਪੁਲਿਸ ਨੇ ਪੰਜਾਬ ਸਰਕਾਰ ਦੇ ਕਹਿਣ ਮੁਤਾਬਕ ਔਰ ਕੇਂਦਰ ਸਰਕਾਰ ਦੀ ਘੁਰਕੀ ਤੇ ਇਹਨਾਂ ਨੇ ਅਗਵਾ ਕੀਤਾ ਹੈ, ਜਿਸ ਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਨਤੀਜੇ ਭੁਗਤਣੇ ਪੈਣਗੇ ਇਸ ਦੇ।
ਕਹਿੰਦੇ ਹਸਪ- ਹਸਪਤਾਲ ਨੇ ਹਾਲੇ ਤੱਕ ਫਾਈਲ ਤੱਕ ਨਹੀਂ ਬਣਾਈ ਉਹਨਾਂ ਦੀ ਤੇ ਨਾ ਹੀ ਕੋਈ ਬਿਮਾਰੀ ਉਹਨਾਂ ਨੂੰ ਅੰਦਰ ਡੱਕਿਆ ਹੋਇਆ। ਸੋ ਕੀ ਲੱਗਦਾ ਹੈ ਕਿ ਪ੍ਰੋਟੈਸਟ ਨੂੰ ਢਾਹ ਲਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿਤੇ ਨਾ ਕਿਤੇ?
ਦੇਖੋ, ਇਹੀ ਤਾਂ ਗੱਲ ਹੈ, ਉਹਦੀ ਫਾਈਲ ਬਣਾਉਣਗੇ ਕਿ ਜਦੋਂ ਬਿਮਾਰ ਹੀ ਨਹੀਂ ਆ। ਮੈਂ ਤਾਂ ਹੀ ਤਾਂ ਪਹਿਲਾਂ ਲਫ਼ਜ਼ ਵਰਤਿਆ ਕਿ ਉਹਨਾਂ ਨੂੰ ਅਗਵਾ ਕੀਤਾ ਔਰ ਡੀਜੀਪੀ ਨੇ ਉਹਨਾਂ ਚਾਰ ਐਸਐਸਪੀ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਉੱਥੇ ਗਏ ਆ ਔਰ ਹੋਰ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਸਨਮਾਨਿਤ ਕੀਤਾ। ਉਹ ਤਾਂ ਹੁਣ ਅਸੀਂ ਦੇਖਾਂਗੇ ਨਾ, ਅਸੀਂ ਤਾਂ ਉਹਨਾਂ ਦੇ ਉੱਤੇ ਪਰਚੇ ਦੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਉਹਨਾਂ ਨੂੰ ਅਗਵਾ ਕਰਕੇ ਲਿਆਂਦਾ, ਉਹਨਾਂ ਅਫਸਰਾਂ ਦੇ ਉੱਤੇ ਜਿਹੜਾ ਉਹ ਪਰਚਾ ਹੋਣਾ ਚਾਹੀਦਾ।
ਸਰ, ਕੋਈ ਕੋਰਟ 'ਚ ਵੀ ਰਿਟ ਲਾਈ ਜਾਊਗੀ ਇਸ ਨੂੰ ਲੈ ਕੇ?
ਸੋ ਸਾਰਾ ਕੁਝ ਹੋਏਗਾ, ਕਿਉਂਕਿ ਇਹ ਤਾਂ ਬਿਲਕੁਲ ਨਜਾਇਜ਼ ਹੈ, ਸ਼ਰੇਆਮ ਨਜਾਇਜ਼ ਹੈ। ਸੋ ਅਸੀਂ ਇਹ ਗੱਲ ਕਰਦੇ ਹਾਂ ਵੀ ਇਹਨਾਂ ਨੂੰ ਜਲਦੀ ਜਿਹੜਾ ਮੋਰਚੇ ਦੇ ਉੱਤੇ ਭੇਜਿਆ ਜਾਵੇ।
ਸਰ ਪਹਿਲਾਂ ਸਰ ਪਹਿਲਾਂ ਕੇਂਦਰ ਸਰਕਾਰ ਦੇ ਸਵਾਲ ਖੜੇ ਕਰ ਰਹੇ ਸੀਗੇ ਕਿ ਗੱਲਾਂ ਨਹੀਂ ਮੰਨ ਰਹੇ ਤੇ ਪੁਲਿਸ ਫੋਰਸ ਜਿਹੜੀ ਹੈ ਹਰਿਆਣੇ ਲਾਈ ਹੋਈ ਹੈ, ਪਰ ਹੁਣ ਲੱਗਦਾ ਵੀ ਪੰਜਾਬ ਪੁਲਿਸ ਜਿਹੜੀ ਹੈ ਉਹੀ ਕਾਰਵਾਈ ਕਰ ਰਹੀ ਹੈ ਕਿਸਾਨਾਂ ਦੇ, ਉਹ ਨਹੀਂ ਅੱਗੇ ਜਾਣ ਦੇ ਰਹੀ।
ਦੇਖੋ, ਇਹਨਾਂ ਨੂੰ ਵੱਖ ਕਰਕੇ ਵੇਖਿਆ ਨਹੀਂ ਜਾ ਸਕਦਾ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇੱਕੋ ਹੀ ਨੇ। ਜਦੋਂ ਇਹਨਾਂ ਨੇ ਕੰਮ ਹੀ ਕਾਰਪੋਰੇਟਾਂ ਦਾ ਕਰਨਾ ਹੈ ਤਾਂ ਇਹਨਾਂ ਨੂੰ ਵੱਖ ਕਰਕੇ ਦੇਖਿਆ ਨਹੀਂ ਜਾ ਸਕਦਾ ਕਿ ਪੰਜਾਬ ਸਰਕਾਰ ਉਹੀ ਪੰਜਾਬ ਸਰਕਾਰ ਹੈ ਜਿਨ੍ਹਾਂ ਨੇ ਸ਼ੁਭ ਕਰਨ ਦੀ ਜਿਹੜਾ ਮੌਤ ਤੋਂ ਬਾਅਦ ਦਸ ਦਿਨ ਬਾਅਦ ਇਹਨਾਂ ਨੇ ਪਰਚਾ ਦਰਜ ਕੀਤਾ ਹੈ, ਦਸ ਦਿਨ ਇਹਨਾਂ ਨੇ ਕੀਤਾ ਹੀ ਨਹੀਂ ਹੈ, ਇਨਕੁਆਇਰੀਆਂ ਉਵੇਂ ਦੀਆਂ ਉਵੇਂ ਆ। ਸੋ ਇਸ ਕਰਕੇ ਇਹਨਾਂ ਨੂੰ ਕਦੇ ਵੀ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ।
ਭੁੱਖ ਹੜਤਾਲ ਜਿਹੜੀ ਜਾਰੀ ਹੈ ਅੰਦਰ ਉਹਨਾਂ ਵੱਲੋਂ ਹਲੇ ਵੀ, ਸੋ ਉਹ ਕੀ ਹੁਣ ਤੁਸੀਂ ਗੱਲਬਾਤ ਕਰੋਗੇ ਅੱਗੇ ਭੁੱਖ ਹੜਤਾਲ ਜਾਰੀ ਰਹੂਗੀ ਉਹਨਾਂ ਦੀ
ਅਗਲੀ ਰਣਨੀਤੀ ਕੀ ਰਹੂਗੀ?
ਦੇਖੋ, ਅਗਲੀ ਰਣਨੀਤੀ ਤਾਂ ਪਹਿਲਾਂ ਦੀ ਕੋਈ ਤੈਅ ਹੈ ਕਿ ਲੜੀਵਾਰ ਜਿਹੜਾ ਮਰਨ ਵਰਤ ਦੀ ਪ੍ਰਕਿਰਿਆ ਚੱਲ ਰਹੀ ਹੈ।
ਅਗਲੀ ਰਣਨੀਤੀ?
ਡੱਲੇਵਾਲ ਸਾਹਿਬ ਹੁਣਾਂ ਦੇ ਨਾਲ ਜੇਕਰ ਕੁਝ ਮਾੜਾ ਵਾਪਰ ਜਾਂਦਾ ਤਾਂ ਉਸ ਤੋਂ ਬਾਅਦ ਸੁਖਜੀਤ ਸਿੰਘ ਹਰਦੋ ਝੰਡੇ ਨੇ ਬੈਠਣਾ ਸੀ। ਸੋ ਜਦੋਂ ਇਹਨਾਂ ਨੇ ਪੁਲਿਸ ਨੇ ਅਗਵਾ ਕਰ ਲਿਆ ਇਹਨਾਂ ਨੂੰ, ਤਾਂ ਫਿਰ ਹਰਦੋ ਝੰਡੇ ਜੀ ਹੁਣ ਬੈਠੇ ਹੋਏ ਆ, ਅੱਜ ਤੀਸਰਾ ਦਿਨ ਆ ਉਹਨਾਂ ਨੂੰ।
ਸਰ, ਲੱਗਦਾ ਵੀ ਭੁੱਖ ਹੜਤਾਲ ਜੇਕਰ ਅੰਦਰ ਰੱਖੀ ਹੋਈ ਹੈ ਉਹਨਾਂ ਨੂੰ, ਪੁਲਿਸ ਜਿਹੜੀ ਹੈ ਜਬਰਨ ਉਹਨਾਂ ਨੂੰ ਜਾਂ ਡ੍ਰਿਪ ਰਾਹੀਂ ਕੋਸ਼ਿਸ਼ ਕਰ ਸਕਦੀ ਹੈ ਉਹਨਾਂ ਨੂੰ ਇੰਜੈਕਸ਼ਨ ਫੀਡ ਦੇ ਸਕ ਦੇ ਸਕਦੀ ਹੈ?
ਜਾਂ ਕੋਈ ਕੋਈ ਇੰਜੈਕਸ਼ਨ ਫੀਡ ਦੇ ਦਿੱਤੇ ਜਾ ਰਹੇ ਹੋਣਗੇ?
ਦੇਖੋ, ਮੈਨੂੰ ਪਤਾ ਜਗਜੀਤ ਸਿੰਘ ਡੱਲੇਵਾਲ ਜੀ ਦਾ, ਜਦੋਂ ਅੱਠ ਜੂਨ ਵੀਹ ਸੌ ਤੇਈ ਦੇ ਵਿੱਚ ਪੀਐਸਪੀਸੀਐਲ ਆਫਿਸ ਪਟਿਆਲੇ ਅਸੀਂ ਪੰਜ ਆਗੂਆਂ ਨੇ ਮਰਨ ਵਰਤ ਰੱਖਿਆ ਸੀ, ਤਾਂ ਮੈਂ ਵੀ ਉਦੋਂ ਡੱਲੇਵਾਲ ਸਾਹਿਬ ਦੇ ਨਾਲ ਹੀ ਸੀ। ਅਸੀਂ ਅੱਠ ਦਿਨ ਰਹੇ ਸੀ। ਸਾਨੂੰ ਵੀ ਉਦੋਂ ਪੁਲਿਸ ਜ਼ਬਰ ਦੇ ਦੌਰਾਨ ਚੱਕ ਕੇ ਤੇ ਮਾਤਾ ਕੌਸ਼ੱਲਿਆ ਦੇਵੀ ਹਸਪੀਟਲ ਲੈ ਗਏ ਸੀ। ਯਤਨ ਕੀਤਾ ਸੀ ਉੱਥੇ ਵੀ, ਪਰ ਕਾਮਯਾਬ ਨਹੀਂ ਸੀ ਹੋਣ ਦਿੱਤੇ ਅਸੀਂ। ਸੋ ਇਸ ਕਰਕੇ ਹੋ ਹੀ ਨਹੀਂ ਸਕਦਾ ਕਿ ਡੱਲੇਵਾਲ ਸਾਹਿਬ ਦੇ ਨਾਲ ਕੋਈ ਜ਼ਬਰਦਸਤੀ ਜਿਹੜੀ ਹੈ ਉਹ ਉਹ ਇਸ ਚੀਜ਼ ਨੂੰ ਬਰਦਾਸ਼ਤ ਕਰ ਜਾਣ। ਹਾਂ, ਉਹ ਕਿਤੇ ਨਾ ਕਿਤੇ ਫਿਰ ਗੱਲ ਵੱਖਰੀ ਹੁੰਦੀ ਹੈ ਕਿ ਹਾਂ, ਜਦੋਂ ਹੁਣ ਇੱਕ ਆਗੂ ਹੈ ਜਿਹਨੂੰ ਮਤਲਬ ਅਗਵਾਈ ਕੀਤਾ ਹੋਵੇ, ਜੇ ਤਾਂ ਉਹਦੇ ਕੋਲ ਇਲਾਜ ਦੀ ਨੀਤ ਨਾਲ ਹੋਵੇ, ਜੇ ਤਾਂ ਉਹ ਉੱਥੋਂ ਮਰਨ ਵਰਤ ਤੋਂ ਲੈ ਕੇ ਆਏ ਹੁੰਦੇ ਉਹਨਾਂ ਨੂੰ, ਤਾਂ ਉਹ ਕੁਝ ਹਾਲਾਤ ਕੁਝ ਹੋਰ ਹੁੰਦੇ ਆ। ਲੇਕਿਨ ਇਹ ਜਿਹੜਾ ਮਰਨ ਵਰਤ ਆਰੰਭ ਕਰਨ ਤੋਂ ਪਹਿਲਾਂ ਹੀ ਹੈ, ਮੈਂ ਬਾਰ-ਬਾਰ ਇਸ ਚੀਜ਼ ਨੂੰ ਜਿਹੜਾ ਇਹ ਪੰਜਾਬ ਪੁਲਿਸ ਵੱਲੋਂ ਇੱਕ ਕਿਸਾਨ ਆਗੂ ਨੂੰ ਅਗਵਾ ਕੀਤਾ ਗਿਆ ਮੈਂ ਕਰਾਰ ਦਿੰਦਾ, ਜਿਹਦੀ ਅਸੀਂ ਨਿਖੇਧੀ ਕਰਦੇ ਹਾਂ।
ਸਰ, ਕੀ
ਔਰ ਸਰਕਾਰ,
ਸਰ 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 ਤੁਹਾਡਾ ਡੈਪੂਟੇਸ਼ਨ ਅੱਜ ਮਿਲਣ ਗਿਆ ਸੀ, ਕੀ ਪੁਲਿਸ ਨੇ ਤੁਹਾਨੂੰ ਕੀ ਕਿਹਾ?
ਐਸਕੇਐਮ ਦੀ
ਮੈਂ ਖੁਦ ਹੀ ਗਿਆ ਜੀ, ਮੈਂ ਮਤਲਬ ਨਹੀਂ ਮਿਲਣ ਦੇਣਾ ਜੀ, ਬਿਲਕੁਲ ਜਿਹੜਾ ਅਸੀਂ ਨਹੀਂ ਮਿਲਣ ਦੇ ਸਕਦੇ ਅਸੀਂ। ਤੇ ਮੈਂ ਫਿਰ ਉਹਨਾਂ ਨੂੰ ਵੀ ਇਹੀ ਸਵਾਲ ਕੀਤਾ ਕਿ ਕਿਉਂ ਨਹੀਂ ਮਿਲਣ ਦੇਣਾ
ਕਿਹਦੇ ਆਰਡਰ ਨੇ ਵੀ ਨਹੀਂ ਮਿਲਣ ਦੇਣਾ ਜੀ? ਦੱਸਿਆ ਹੋਣਾ ਕੁਛ ਨਾ ਕੁਛ।
ਜੀ? ਦੇਖੋ, ਉਹ ਤਾਂ ਇਹੀ ਹੈ ਨਾ ਜੀ, ਹੁਣ ਜਿਹੜੇ ਲੈ ਕੇ ਆਏ ਆ ਉੱਥੋਂ, ਇਹ ਤੁਹਾਡੇ ਵੀ ਸਾਰਾ ਕੁਝ ਧਿਆਨ ਦੇ ਵਿੱਚ ਹੈ ਕਿ ਸੀਨੀਅਰ ਪੁਲਿਸ ਅਫਸਰ ਨੇ ਪੰਜਾਬ ਦੇ, ਇਹ ਕੋਈ ਹੈ ਤਾਂ ਨਹੀਂ ਤੁਸੀਂ ਉਹਨੂੰ ਭਗਵੰਤ ਮਾਨ ਕਹਿ ਸਕਦੇ ਹੋ ਜਿਹੜੇ ਸਰਕਾਰ ਚਲਾ ਰਹੇ ਆ, ਤੁਸੀਂ ਉਹਨੂੰ ਡੀਜੀਪੀ ਪੁਲਿਸ ਕਹਿ ਸਕਦੇ ਹੋ, ਔਰ ਤੇ ਮੈਂ ਇੱਥੋਂ ਤੱਕ ਵੀ ਕਹਿ ਸਕਦਾ ਵਾਂ ਕਿ ਇਹ ਤਾਂ ਡਾਇਰੈਕਟ ਜਿਹੜੀ ਗੱਲ ਹੈਗੀ ਆ ਨਰਿੰਦਰ ਮੋਦੀ ਦੀਆਂ ਵੀ ਉਹਨਾਂ ਦੀਆਂ ਵੀ ਹਦਾਇਤਾਂ ਨਾਲ ਕਿ ਇਹਨਾਂ ਨੂੰ ਖੌਫਜ਼ਦਾ ਕਰੋ ਇਹਨਾਂ ਨੂੰ। ਸੋ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਇਹ ਡਰਨ ਵਾਲੇ ਨਹੀਂ ਆ। ਜਿਹੜੇ ਕਿਸਾਨ ਉੱਥੇ ਬੈਠ ਗਏ ਨੇ, ਅਜੇ ਤਾਂ ਉੱਥੇ ਇੱਕ ਬੈਠੇ ਆ, ਤੇ ਸ਼ਾਇਦ ਲੜੀਵਾਰ ਦੀ ਗੱਲ ਜਿਹੜੀ ਆ ਉਹ ਖਤਮ ਹੋ ਜੇ। ਇਦਾਂ ਵੀ ਹੋ ਸਕਦਾ ਕਿ ਸਮੂਹਕ ਰੂਪ ਦੇ ਵਿੱਚ ਵੀ ਜਿਹੜਾ ਉਹ ਮਰਨ ਵਰਤ ਆਰੰਭਿਆ ਜਾ ਸਕਦਾ। ਤੇ ਡੱਲੇਵਾਲ ਸਾਹਿਬ ਹੁਣਾਂ ਦਾ ਅੰਦਰ ਤਾਂ ਵਰਤ ਜਿਹੜਾ ਉਹ ਸਾਡੇ ਮੁਤਾਬਕ ਜਿਹੜਾ ਉਹ ਮਰਨ ਵਰਤ ਜਾਰੀ ਹੈ।
ਤੇ ਸਰ, ਕੱਲ ਜਿਹੜੀ ਉੱਥੇ ਮੀਟਿੰਗ ਹੋਈ ਹੈ, ਉਹ ਚ ਪਤਾ ਚੱਲਿਆ ਕਿਸਾਨ ਆਗੂਆਂ ਨੇ ਕਿਹਾ ਜਦ ਤੱਕ ਡੱਲੇਵਾਲ ਸਾਹਿਬ ਮੀਟਿੰਗ 'ਚ ਨਹੀਂ ਬਹਿਣਗੇ, ਉਨੀ ਦੇਰ ਕੋਈ ਗੱਲ ਨਹੀਂ ਕੀਤੀ ਜਾਊਗੀ। ਤੇ ਹੁਣ ਅੱਗੇ ਕੋਈ ਸਰਕਾਰ ਨਾਲ ਗੱਲਬਾਤ ਚੱਲੀ ਵੀ ਕਦੋਂ ਤੱਕ ਇਹਨਾਂ ਨੂੰ ਰਿਲੀਜ਼ ਕਰ ਸਕਦੇ ਹੋ?
ਨਹੀਂ, ਬਿਲਕੁਲ, ਜਦੋਂ ਅਗਲੀ ਗੱਲ ਹੀ ਨਹੀਂ ਹਾਲ ਦੀ ਘੜੀ, ਜਦੋਂ ਇਹਨਾਂ ਨੂੰ ਇੱਥੋਂ ਲਿਜਾਇਆ ਹੀ ਨਹੀਂ ਗਿਆ ਮੋਰਚੇ 'ਚ, ਉਨੀ ਦੇਰ ਗੱਲ ਦੀ ਤਾਂ ਕੋਈ ਹੈ ਹੀ ਨਹੀਂ ਸੰਭਾਵਨਾ। ਉਹ ਵੱਖਰੀ ਗੱਲ ਹੈ ਕਿ ਆਪਾਂ ਗੱਲ ਤੋਂ ਨਹੀਂ ਭੱਜਦੇ। ਜੇ ਕੋਈ ਕਹਿਣਗੇ ਵੀ ਠੀਕ ਹੈ ਜੀ ਗੱਲ ਕਰੋ, ਤਾਂ ਗੱਲ ਤਾਂ ਹੋਊਗੀ, ਪਰ ਗੱਲ ਫੇਰ ਉੱਥੇ ਦੀ ਉੱਥੇ ਹੈ ਕਿ ਜਿੰਨੀ ਦੇਰ ਡੱਲੇਵਾਲ ਸਾਹਿਬ ਮੋਰਚੇ 'ਚ ਨਹੀਂ ਜਾਂਦੇ, ਉਨੀ ਦੇਰ ਗੱਲ ਜਿਹੜੀ ਹੈ ਉਹ ਅੱਗੇ ਨੂੰ ਨਹੀਂ ਵੱਧ ਸਕਦੀ।
ਸਰ, ਬਾਕੀ ਕਿਸਾਨ ਜਥੇਬੰਦੀਆਂ ਦਾ ਜਿਵੇਂ ਜ਼ਿਕਰ ਕੀਤਾ, ਬੇਸ਼ੱਕ ਮੋਰਚਾ ਲੱਗਾ ਹੋਇਆ, ਬਾਕੀ ਕਿਸਾਨ ਜਥੇਬੰਦੀਆਂ ਦਾ ਕੋਈ ਸਹਿਯੋਗ ਜਾਂ ਕੋਈ ਗੱਲਬਾਤ?
ਦੇਖੋ, ਕੇਐਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਦੀਆਂ ਜਥੇਬੰਦੀਆਂ ਤਾਂ ਸਾਰੀਆਂ ਜਿਹੜੀਆਂ ਨੇ ਉਹ ਮੋਰਚੇ ਦੇ ਨਾਲ ਨੇ। ਬਾਕੀ ਜਿਹੜਾ ਜਿੱਧਰ ਨੂੰ ਤੁਹਾਡਾ ਇਸ਼ਾਰਾ ਹੈ, ਉਹ ਵੀ ਦੇਖੋ ਸਾਡੇ ਵੱਲੋਂ ਤਾਂ ਸਾਰਿਆਂ ਨੂੰ ਜਿਹੜਾ ਉਹ welcome ਹੈ। ਸਾਡੇ ਬਾਰਾਂ ਜਿਹੜੇ ਮਸਲੇ ਆ ਜਿਹੜੇ ਆਪਾਂ ਲੈ ਕੇ ਚੱਲੇ ਆ, ਜਿਹੜਾ ਵੀ ਕੋਈ ਉਹਨਾਂ ਦੇ ਨਾਲ ਸਹਿਮਤ ਹੈ ਉਹ ਇਸ ਲੜਾਈ ਨੂੰ ਲੜ ਸਕਦਾ ਹੈ। ਲੜਾਈ ਤੋਂ ਤੇ ਪਿੱਛੇ ਰੱਖਣ ਵਾਸਤੇ ਤਾਂ ਕਿਸੇ ਨੂੰ ਕਿਹਾ ਹੀ ਨਹੀਂ ਕਿ ਸਾਰੇ ਪਿੱਛੇ ਬੈਠਣ।
ਸਰ, ਇੱਕ ਵਾਰੀ ਮੰਗਾਂ ਦੱਸ ਦਿਓ, ਕਿਹੜੀ ਕਿਹੜੀ ਮੇਨ ਮੰਗਾਂ ਜਿਹੜੀਆਂ ਜਿਹਨੂੰ ਲੈ ਕੇ ਦਿੱਲੀ ਵੀ ਕੂਚ ਕੀਤਾ ਜਾ ਰਿਹਾ ਤੇ ਹੁਣ ਇਸ ਟਾਈਮ ਜਿਹੜਾ ਸ਼ੰਭੂ ਬਾਰਡਰ ਤੇ ਵੀ ਭੁੱਖ ਹੜਤਾਲ ਵੀ, ਮੇਨ ਮੰਗਾਂ
ਭੁੱਖ ਹੜਤਾਲ ਵੀ ਰੱਖੀ ਹੈ, ਮੇਨ ਮੰਗਾਂ ਕੀ ਕੀ ਨੇ?
ਦੇਖੋ, ਇਹਦੀਆਂ ਸਭ ਤੋਂ ਪਹਿਲੀ ਮੰਗ ਹੈਗੀ ਹੈ ਕਿ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਲਾਹੇਵੰਦ ਰੇਟ, ਫਿਰ ਹੈਗੀ ਹੈ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ, ਫਿਰ ਨਾਲ ਜਿਹੜਾ ਤੀਸਰੇ ਨੰਬਰ ਦੇ ਉੱਤੇ ਸਾਡੀ ਅਹਿਮ ਹੈਗੀ ਹੈ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮੁਆਫ ਹੋਣਾ ਚਾਹੀਦਾ।
ਕਿਹੜੀਆਂ?
ਫਿਰ ਸਾਡੀ ਗੱਲ ਹੈ ਇੱਕ ਮਜ਼ਦੂਰ ਦੀ ਦਿਹਾੜੀ ਜਿਹੜੀ ਹੈ ਉਹ ਸੱਤ ਸੌ ਰੁਪਇਆ ਤੈਅ ਹੋਵੇ, ਮਜ਼ਦੂਰ ਨੂੰ ਜਿਹੜਾ ਹੈ ਉਹ ਮਨਰੇਗਾ ਤਹਿਤ ਦੋ ਸੌ ਦਿਨ ਦੀ ਰੋਜ਼ਗਾਰ ਦੀ ਗਰੰਟੀ ਹੋਵੇ। ਸਾਡੀ ਹੈ ਆਦੀਵਾਸੀਆਂ ਦੀ ਜਿਹੜੀ ਹੈ ਪੰਜਵੀਂ ਸੂਚੀ ਉਹ ਲਾਗੂ ਹੋਵੇ, ਜਿਸ ਦੇ ਨਾ ਲਾਗੂ ਹੋਣ ਕਾਰਨ ਉਹਨਾਂ ਦੀਆਂ ਜਿਹੜੀਆਂ ਨੇ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਸਾਡੇ ਇਹ ਹੈ ਕਿ ਭਾਰਤ ਡਬਲਯੂ ਟੀ ਓ ਦੇ ਵਿੱਚੋਂ ਬਾਹਰ ਆਵੇ। ਸਾਡੇ ਲਈ ਇਹ ਕਿ ਜਿਹੜੀ ਸਾਡੀ ਕੀਟਨਾਸ਼ਕ ਸਾਨੂੰ ਨਕਲੀ ਮਿਲਦੀਆਂ ਨੇ, ਖਾਦਾਂ ਜਿਹੜੀਆਂ ਸਾਨੂੰ ਨਕਲੀ ਮਿਲਦੀਆਂ ਨੇ, ਉਹ ਵੇਚਣ ਵਾਲਿਆਂ ਦੇ ਉੱਤੇ ਸ਼ਿਕੰਜਾ ਜਿਹੜਾ ਉਹ ਕੱਸਿਆ ਜਾਵੇ। ਸਾਡੀ ਇਹ ਕਿ ਲਖੀਮਪੁਰ ਖੀਰੀ ਦਾ ਜਿਹੜਾ ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜਾ ਅੱਜ ਸੁਪਰੀਮ ਕੋਰਟ ਨੇ ਗੱਲ ਕੀਤੀ ਹੈ ਕਿ ਇਹ ਗਵਾਹਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ, ਅਸੀਂ ਤਾਂ ਪਹਿਲਾਂ ਦੇ ਕਹਿ ਰਹੇ ਹਾਂ ਕਿ ਪ੍ਰਭਾਵਿਤ ਕਰਨਗੇ ਤੇ ਉਹ ਬਾਹਰ ਇਲੈਕਸ਼ਨਾਂ ਲੜਦੇ ਫਿਰਦੇ ਆ। ਸੋ ਇਹ ਸਾਡੀਆਂ ਜਿਹੜੀਆਂ ਨੇ ਕੁੱਲ ਬਾਰਾਂ ਮੰਗਾਂ ਨੇ ਜਿਹਦੇ ਉੱਤੇ ਦਿੱਲੀ ਕੂਚ ਕੀਤਾ ਜਾ ਰਿਹਾ ਸੀ ਤੇ ਅੱਜ ਵੀ ਉਹਨਾਂ ਮੰਗਾਂ ਦੇ ਕਾਇਮ ਆ। ਸਗੋਂ ਇੱਕ ਹੋਰ ਵਿੱਚ ਆ ਗਈ ਕਿ ਜਿਹੜਾ ਇਹਨਾਂ ਨੇ ਐਮਐਸਪੀ ਤੋੜ ਕੇ ਐਤਕੀ ਤੇ ਝੋਨੇ ਦੀ ਫਸਲ ਜਿਹੜੀ ਇਹਨਾਂ ਨੇ ਖਰੀਦੀ ਹੈ, ਇਹ ਵੀ ਸਭ ਤੋਂ ਵੱਡਾ ਜਿਹੜਾ ਐਤਕੀ ਇੱਕ ਸਕੈਂਡਲ ਹੋਇਆ, ਇਹਦੀ ਵੀ ਅਸੀਂ ਸੀਬੀਆਈ ਜਾਂਚ ਦੀ ਮੰਗ ਕਰਦੇ ਹਾਂ।